ਪੰਜਾਬ ਦੇ ਸਕੂਲ ਕਾਲਜਾਂ ਨੂੰ ਨੋਟਿਸ ਕੀਤਾ ਗਿਆ ਹੈ। ਯਾਨੀ ਕਿ ਪੰਜਾਬ ਦੇ ਸਕੂਲ ਕਾਲਜਾਂ ਦੇ ਵਿੱਚ ਇਹ ਖਬਰ ਦਿੱਤੀ ਗਈ ਹੈ ਕਿ ਜੇ ਕੋਈ ਬੱਚਾ ਆਪਣਾ ਹੋਸਟਲ ਨਹੀਂ ਛੱਡਣਾ ਚਾਹੁੰਦਾ ਜਾਂ ਫਿਰ ਜੇ ਕੋਈ ਹੋਸਟਲ 'ਚ ਰਹਿ ਰਿਹਾ, ਤਾਂ ਇਹ ਮੇਕ ਸ਼ੋਰ ਕੀਤਾ ਜਾਵੇ ਕਿ ਉਸ ਬੱਚੇ ਦੀ ਸੁਰੱਖਿਆ ਯਕੀਨੀ ਬਣਾਈ ਜਾਵੇ ਤੇ ਨਾਲ ਦੇ ਨਾਲ ਉਸ ਦਾ ਖਾਣਾ ਪਾਣ ਜਿਹੜਾ ਆ ਉਹ ਵੀ ਜਿਹੜੀ ਸੰਬੰਧਿਤ ਅਥਾਰਟੀ ਹੈ ਉਹ ਪੂਰਾ ਕਰੇ। ਸਿੱਖਿਆ ਮੰਤਰੀ ਹਰਜੋਤ ਬੈਂਸ ਨੇ ਇਹ ਜਾਣਕਾਰੀ ਦਿੱਤੀ ਹੈ, ਕਿਉਂਕਿ ਪੰਜਾਬ ਦੇ ਲਈ ਇਹ ਬਹੁਤ ਜ਼ਰੂਰੀ ਆ ਕਿ ਉਹਨਾਂ ਦੀਆਂ ਯੂਨੀਵਰਸਿਟੀਆਂ, ਉਹਨਾਂ ਦੀਆਂ ਅਲਮਾ ਮੈਟਰਸ, ਜਿਹੜੇ ਕਾਲਜ ਜਿਹੜੇ ਨੇ, ਉਹਨਾਂ ਨੂੰ ਜਿਉਂਦੇ ਰੱਖਣਾ, ਕਿਉਂਕਿ ਵਾਰ ਦੀ ਸਥਿਤੀ ਆ, ਬਹੁਤੇ ਲੋਕ ਜਿਹੜੇ ਨੇ ਕਈ ਵਾਰ ਕਿਸੇ ਹੋਰ ਸਟੇਟ ਤੋਂ ਆਏ ਹੁੰਦੇ ਨੇ ਤੇ ਉਹ ਜਾਣ ਦੇ ਵਿੱਚ ਇੰਨੇ ਸਮਰੱਥ ਨਹੀਂ ਹੁੰਦੇ ਤੇ ਉਹਨਾਂ ਨੂੰ ਆਪਣਾ ਕਾਲਜ ਸਕੂਲ ਜਿਹੜਾ ਆ ਉਹਦੇ ਵਿੱਚ ਰਹਿਣਾ ਪੈਂਦਾ। ਸੋ ਇਸੇ ਨਜ਼ਰ ਜਿਹੜਾ ਮੰਤਰੀ ਹਰਜੋਤ ਸਿੰਘ ਬੈਂਸ ਨੇ ਕਿਹਾ ਆ ਕਿ ਮੌਜੂਦਾ ਸਥਿਤੀ ਦੇ ਮੱਦੇਨਜ਼ਰ ਰਾਜ ਭਰ ਦੀਆਂ ਸਾਰੀਆਂ ਯੂਨੀਵਰਸਿਟੀਆਂ ਅਤੇ ਕਾਲਜਾਂ ਨੂੰ ਅਤੇ ਵਿਦਿਆਰਥੀਆਂ ਨੂੰ ਸੁਰੱਖਿਆ ਵਿਦਿਆਰਥੀਆਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਦੇ ਨਿਰਦੇਸ਼ ਦਿੱਤੇ ਗਏ ਨੇ। ਔਰ ਸੁਰੱਖਿਆ, ਆਵਾਜਾਈ ਜਾਂ ਨਿੱਜੀ ਕਾਰਨਾਂ ਕਰਕੇ ਜੇਕਰ ਕੋਈ ਵਿਦਿਆਰਥੀ ਕੈਂਪਸ ਛੱਡਣ ਦੇ ਵਿੱਚ ਸਮਰੱਥ ਨਹੀਂ ਹੈ, ਅਸਮਰੱਥ ਹੈ, ਤਾਂ ਇਸ ਜੇ ਉਹਦੀ ਇੱਛਾ ਨਹੀਂ ਹੈ ਤਾਂ ਉਸ ਨੂੰ ਕੈਂਪਸ ਛੱਡਣ ਲਈ ਮਜਬੂਰ ਵੀ ਨਹੀਂ ਕੀਤਾ ਜਾਏਗਾ। ਔਰ ਇਸ ਤੋਂ ਇਲਾਵਾ ਉਹਨਾਂ ਨੇ ਕਹਿ ਦਿੱਤਾ ਹੈ ਕਿ ਆਖਰੀ ਵਿਦਿਆਰਥੀ ਤੱਕ ਭੋਜਨ ਜਿਹੜਾ ਆ ਉਹ ਵੀ ਹੋਣਾ ਚਾਹੀਦਾ ਹੈ। ਇਸ ਐਜ਼ it is ਮੈਂ ਪੜ੍ਹ ਕੇ ਸੁਣਾ ਰਿਹਾ ਜੋ ਉਹਨਾਂ ਨੇ ਪਾਇਆ ਸੀਗਾ। ਇੱਕ ਤਰੀਕੇ ਦੇ ਨਾਲ ਉਹ ਮੌਕਾ ਆ ਜਦੋਂ ਅਸੀਂ ਇੱਕ ਦੂਸਰੇ ਦੀਆਂ ਬਾਹਾਂ ਫੜਨਾ ਹੈ। ਸੋ ਇਸ ਤੋਂ ਪਹਿਲਾਂ ਸੀਐਮ ਭਗਵੰਤ ਮਾਨ ਜਿਹੜੇ ਨੇ ਉਹ ਅੱਜ ਸੁਰੱਖਿਆ ਜਿਹੜੀਆਂ ਸਾਡੀਆਂ ਯਕੀਨੀ ਬਣਾ ਰਹੇ ਸੀਗੇ, ਯਾਨੀ ਕਿ ਫਾਇਰ ਬ੍ਰਿਗੇਡ ਨੂੰ ਹਾਈਟੈਕ ਕੀਤਾ ਜਾ ਰਿਹਾ ਸੀਗਾ, ਕਿਉਂਕਿ ਇਹ ਜਿਹੜੇ ਡਰੋਨ ਡਿੱਗਦੇ ਨੇ ਡਿਸੈਪਟਿਵ ਹੋ ਕੇ ਵੀ ਇਹ ਜਿਹੜੇ ਨੇ ਥੱਲੇ ਆ ਕੇ ਅੱਗ ਲੱਗ ਜਾਂਦੀ ਹੈ ਉਹਨਾਂ ਨੂੰ। ਸੋ ਸਾਨੂੰ ਜਿਹੜੇ ਨੇ ਬੜੇ ਹਾਈਟੈਕ ਫਾਇਰ ਬ੍ਰਿਗੇਡ ਸਿਸਟਮ ਚਾਹੀਦੇ ਨੇ। ਸੋ ਪੰਜਾਬ ਨੂੰ ਉਹ ਵੀ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਫਿਲਹਾਲ ਸਿੱਖਿਆ ਦੇ ਖੇਤਰ ਦੇ ਵਿੱਚ ਮੈਨੂੰ ਲੱਗਦਾ ਕਿ ਚੰਗਾ ਇੱਕ ਜਿਹੜਾ ਕਹਿ ਲਈਏ ਕਿ ਇਹ ਡਿਸੀਜਨ ਹੈ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਹੁਣਾਂ ਦਾ ਕਿ ਜਿਹੜੇ ਬੱਚੇ ਜਿਹੜੇ ਨੇ ਉਹ ਆਪਣੇ ਘਰਾਂ ਨੂੰ ਨਹੀਂ ਗਏ, ਕਿਉਂਕਿ ਡਰ ਤੇ ਸਭ ਨੂੰ ਲੱਗਦਾ ਆ ਜੇ ਕੋਈ ਇਕੱਲਾ ਹੋਸਟਲ ਰਹਿ ਜਾਂਦਾ, ਦੁੱਕਾ ਤਿੱਕਾ ਹੋਸਟਲ ਰਹਿ ਜਾਂਦਾ, ਤੇ ਕਈ ਵਾਰ ਉਹਨੂੰ ਮਜਬੂਰ ਵੀ ਕੀਤਾ ਜਾਂਦਾ ਕਿ ਤੂੰ ਵਾਪਸ ਚਲੇ ਜਾ। ਸੋ ਇਹ ਬਹੁਤ ਵੱਡੀ ਖਬਰ ਹੈ ਕਿ ਹਰਜੋਤ ਸਿੰਘ ਬੈਂਸ ਹੁਣਾਂ ਨੇ ਇਹ ਕਹਿ ਦਿੱਤਾ ਆ ਕਿ ਜਿਹੜੇ ਵਿਦਿਆਰਥੀ ਆ, ਚਾਹੇ ਉਹ ਇਕੱਲਾ ਵਿਦਿਆਰਥੀ ਹੋਵੇ, ਅਖੀਰੀ ਵਿਦਿਆਰਥੀ ਤੱਕ ਵੀ ਸੁਰੱਖਿਆ ਯਕੀਨੀ ਬਣਾਈ ਜਾਵੇ ਔਰ ਉਹਨੂੰ ਕਿਸੇ ਤਰੀਕੇ ਮਜਬੂਰ ਨਾ ਕੀਤਾ ਜਾਵੇ ਕਿ ਉਹ ਕੈਂਪਸ ਛੱਡ ਕੇ ਚਲਾ ਜਾਵੇ, ਉਹਦਾ ਖਾਣ ਪਾਣ ਵੀ ਯਕੀਨੀ ਬਣਾਇਆ ਜਾਵੇ। ਪਰ ਸਭ ਤੋਂ ਵੱਡੀ ਇਹ ਗੱਲ ਹੈ, ਆਪਣਿਆਂ ਦੇ ਨਾਲ ਰਹੋ, ਸੇਫ ਰਹਿਣਾ ਬਹੁਤ ਜ਼ਰੂਰੀ ਹੈ ਔਰ ਜੋ ਨਿਰਦੇਸ਼ ਕਿਸੇ ਚੰਗੇ ਆਪਾਂ ਕਹਿ ਲਈਏ ਕਿ ਅਥੈਂਟਿਕ ਸੋਰਸ ਤੋਂ ਆ ਰਹੇ ਨੇ ਉਹਨਾਂ ਨੂੰ ਮੰਨਣਾ ਬਹੁਤ ਜ਼ਰੂਰੀ ਹੈ, ਕਿਉਂਕਿ ਇਸ ਵਾਰ ਦੀ ਇਸ ਤਣਾਤਣੀ ਦੀ ਸਥਿਤੀ ਦੇ ਵਿੱਚ ਬੜੀਆਂ ਜਾਣਕਾਰੀਆਂ ਤੁਹਾਨੂੰ ਤੁਹਾਡੇ WhatsApp ਦੇ ਉੱਤੇ ਉਂਝ ਹੀ ਫਾਰਵਰਡ ਹੋਣਗੀਆਂ, ਪਰ ਇਹ ਯਕੀਨੀ ਬਣਾਓ ਕਿ ਤੁਸੀਂ ਉਸ ਜਾਣਕਾਰੀ ਦੇ ਉੱਤੇ ਜਿਹੜਾ ਯਕੀਨ ਕਰੋ ਕਿ ਜਿਹੜੀ ਜਾਣਕਾਰੀ ਸਾਡੇ ਸਾਰਿਆਂ ਲਈ ਚੰਗੀ ਹੋਵੇ। ਫਿਲਹਾਲ ਇਹ ਖਬਰ ਬਹੁਤ ਜ਼ਰੂਰੀ ਸੀ ਤੁਹਾਨੂੰ ਦੇਣਾ, ਕਿਉਂਕਿ ਜਿਸ ਤਰੀਕੇ ਦਾ ਰਾਤ ਅਸੀਂ ਕੱਟੀ ਹੈ ਉਸ ਤੋਂ ਬਾਅਦ ਅਗਲੇ ਦਿਨ ਜੇ ਹੋਰ ਕੜਲੇ ਹੁੰਦੇ ਨੇ ਤਾਂ ਇਹ ਕਿਹੜੀਆਂ ਅਥਾਰਟੀਆਂ ਦੇ ਉੱਤੇ ਯਕੀਨ ਕੀਤਾ ਜਾਵੇ। ਫਿਲਹਾਲ ਪੰਜਾਬ ਸਰਕਾਰ ਦੇ ਅੱਜ ਵਾਲੇ ਦੋ ਹੁਕਮ ਜਿਹੜੇ ਨੇ ਉਹਨਾਂ ਦੇ ਵਿੱਚੋਂ ਇੱਕ ਹਾਈਟੈਕ ਫਾਇਰ ਬ੍ਰਿਗੇਡ ਸਿਸਟਮ ਜਿਹੜਾ ਆ ਉਹ ਦਿੱਤਾ ਜਾ ਰਿਹਾ ਤੇ ਦੂਸਰਾ ਹਰਜੋਤ ਬੈਂਸ ਹੁਣੀ ਜਿਹੜੇ ਕਿ ਸਿੱਖਿਆ ਮੰਤਰੀ ਨੇ ਪੰਜਾਬ ਦੇ, ਉਹਨਾਂ ਨੇ ਇਹ ਕਿਹਾ ਆ ਕਿ ਸਕੂਲ ਕਾਲਜਾਂ ਦੇ ਵਿੱਚ ਜਿਹੜੇ ਬੱਚੇ ਜਿਹੜੇ ਕਿਸੇ ਕਾਰਨ ਵਸ਼ ਉਹ ਆਪਣੇ ਘਰਾਂ ਨੂੰ ਵਾਪਸ ਨਹੀਂ ਮੁੜੇ ਜਾਂ ਕੋਈ ਹੋਰ ਕਾਰਨ ਹੈ, ਤਾਂ ਉਹਨਾਂ ਦੀ ਸੁਰੱਖਿਆ ਯਕੀਨੀ ਬਣਾਇਓ ਜਿਹੜੇ ਕੈਂਪਸ ਦੇ ਵਿੱਚ ਹੈ। ਮੈਂ ਵੀ ਵੀਡੀਓ ਦੇਖਿਆ ਸੀ, ਤੁਸੀਂ ਵੀ ਦੇਖਿਆ ਸੀ ਕਿ ਜੀਐਨਡੀ ਦੇ ਚੋਂ ਬੱਚੇ ਜਿਹੜੇ ਨੇ ਉਹ ਆਪਣੇ ਘਰਾਂ ਨੂੰ ਜਾ ਰਹੇ ਆ, ਬਹੁਤ ਸਾਰੇ ਸਕੂਲ ਮੈਰੀਟੋਰੀਅਸ ਸਕੂਲਾਂ ਚੋਂ ਘਰੇ ਜਾ ਰਹੇ ਆ, ਪਰ ਜਿਹੜੇ ਬੱਚੇ ਨਹੀਂ ਜਾ ਰਹੇ ਉਹਨਾਂ ਬੱਚਿਆਂ ਦੀ ਸੁਰੱਖਿਆ ਦਾ ਜਿਹੜਾ ਜ਼ਿੰਮਾ ਆ ਉਹ ਪੰਜਾਬ ਸਰਕਾਰ ਨੇ ਲਿਆ ਆ। ਔਰ ਇੱਥੋਂ ਤੱਕ ਵੀ ਇਹ ਵੀ ਕਹਿ ਦਿੱਤਾ ਕਿ ਜੇ ਕੋਈ ਇੱਕ ਬੱਚਾ ਵੀ ਉੱਥੇ ਬੈਠਾ ਰਹਿੰਦਾ ਆ ਤਾਂ ਉਸ ਬੱਚੇ ਦੀ ਸੁਰੱਖਿਆ ਦੇ ਨਾਲ ਨਾਲ ਉਹਦਾ ਖਾਣ ਪਾਣ ਬਹੁਤ ਜ਼ਰੂਰੀ ਹੈ ਕਿ ਉਹ ਅਥਾਰਟੀ ਜਿਹੜੀ ਹੈ ਉਹ ਦਿੰਦੀ ਰਹੇ।